ਕਿੰਨੇ ਕ ਮਾਨ ਵਾਲੀ ਗੱਲ ਹੈ ਕਿ ਇੱਕ 골ਡ ਮੈਡਲ ਜਿੱਤ ਕੇ ਲੈ ਗਣਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਦੇ ਕਿੰਨਾ ਕ ਮਾਨ ਦਾ ਮਹਿਸੂਸਾ ਹੈ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਚ ਜੁਆਇਨ ਕੀਤਾ ਸੀ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜਿਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਡਿਊਟੀ ਦੇ ਨਾਮ ਨਾਲ ਗੇਮ ਕਰਨਾ ਇੱਕ ਮਤਲਬ ਕੀ ਆਪਣੇ ਆਪ ਨੂੰ ਚੈਲੰਜ ਦੇਣ ਵਾਲਾ ਕੰਮ ਹੈ ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ ਉਸ ਤੇ باوجود ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਹੀ ਆਰਾਮਾ ਸੈਟਅਪ ਲਗਾਇਆ ਹੋਇਆ ਆ ਮੈਸਲਿੰਗ ਦਾ ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਹਾਂ ਤੇ ਆਪਣੇ ਗੇਮ ਨੇੜਾ ਉਹ ਜੂੜੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ ਕਿਸ ਤਰ੍ਹਾਂ ਮੈਨੂੰ ਮੋਟੀਵੇਸ਼ਨ ਕਿਸ ਤਰ੍ਹਾਂ ਮਿਲਦੀ ਹੈ ਉਸ ਵਕਤ ਜੀ ਬਿਲਕੁਲ ਜੀ ਮੋਟੀਵੇਟ ਕਰਨ ਵਾਲੇ ਮੇਰੀ ਫੈਮਿਲੀ ਹੀ ਹੈ ਇੱਥੋਂ ਤੱਕ ਕੋਈ ਟੂਰਨਾਮੈਂਟ ਹੁੰਦਾ ਹੈ ਜਿਵੇਂ ਮੈਂ ਆਲ ਇੰਡੀਆ ਪੁਲਸ ਗੇਮਸ ਖੇਡਣ ਜਾਣੀ ਹੈ ਉਹ ਮੇਰੇ ਨਾਲ ਜਾਂਦੇ ਨਹੀਂ ਖੇਡਣ ਲਈ ਮੈਨੂੰ ਹੌਸਲਾ ਦੇਣ ਲਈ ਉੱਥੇ ਰਹਿੰਦੇ ਵੀ ਨਹੀਂ ਮੇਰੇ ਨਾਲ ਪਾਈ 6 ਦਿਨ ਜਿਹਨੇ ਦਿਨ ਟੂਰਨਾਮੈਂਟ ਚੱਲਦਾ ਹੈ ਆਲ ਇੰਡੀਆ ਗੇਮਸ ਹੁੰਦੀ ਹੈ ਮੇਰੇ ਮਦਰ ਸਾਸ਼ੀ ਕਾਲ ਦੀ ਸਾਰਿਆਂ ਨੂੰ ਤੁਸੀਂ ਰੇਗਰ ਸੋਸਟੀ ਹੈਡਲਾਈਨਸ ਤੇ ਮੈਂ ਆ ਤੁਹਾਡੇ ਨਾਲ ਮਸਤੀ ਚ ਕਬਲ ਪੰਜਾਬ ਪੁਲਿਸ ਜਿਹੜੀ ਡਿਊਟੀ ਆ ਬਹੁਤ ਮੁਸ਼ਕਿਲ ਹੁੰਦੀ ਹੈ ਪਰ ਫਿਰ ਵੀ ਜੇ ਦੇਖਿਆ ਜਾਵੇ ਉਸ ਡਿਊਟੀ ਦੇ ਵਿੱਚ ਜੇ ਗੇਮ ਖੇਡੀ ਜਾਵੇ ਤੇ ਉਹਦੇ ਵਿੱਚ ਨਾਮ ਕਮਾਇਆ ਜਾਵੇ ਤਾਂ ਬਾ ਕਮਾਲ ਦੀ ਗੱਲ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਵਿਅਕਤੀ ਨਾਲ ਮਿਲਾਨ ਜਾ ਰਹੇ ਆ ਜਿਹੜੇ ਕਿ ਗੇਮ ਵੀ ਖੇਡਦੇ ਨੇ ਗੇਮ ਕਿਹੜੀ ਪੰਜਾ ਪੰਜੇ ਦੀ ਜਿਹੜੀ ਗੇਮ ਆ ਅਮਰੀਕਾ ਤੱਕ ਜਿਹੜੇ ਖੇਡ ਕੇ ਆਏ ਨੇ ਗੱਲ ਕਰ ਲੈਣੇ ਸਾਡੇ ਨਾਲ ਸਾਹਿਬ ਜੀ ਮੌਜੂਦ ਨੇ ਕਿਉਂਕਿ ਦੇਖਿਆ ਜਾਵੇ ਤਾਂ ਨਾਮ ਜਿਹੜਾ ਰੋਸ਼ਨ ਕੀਤਾ ਹੈ ਅਮਰੀਕਾ ਤੱਕ ਤੇ 골ਡ ਮੈਡਲ ਜਿੱਤ ਕੇ ਲੈ ਕੇ ਆਏ ਨੇ ਪਹਿਲਾਂ ਤੇ ਗੱਲ ਮਤ ਕਰ ਲੈਣੀ ਸਾਹਿਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਬਿਲਕੁਲ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ ਮੈਂ ਸਾਹਿਲ ਹੈਡ ਕਨਸਟੇਬਲ ਵਿਤਔਰ ਜਿਹੜਾ ਪੰਜਾਬ ਪੁਲਿਸ ਅਮ੍ਰਿਤਸਰ ਦੇ ਵਿੱਚ ਜਿਹੜਾ ਨੌਕਰੀ ਆਪਣੀ ਕਰ ਰਿਹਾ ਹਾਂ ਜੀ ਜੀ ਸਾਹਿਲ ਜੀ ਕਿੰਨੀ ਕ ਮਾਣ ਵਾਲੀ ਗੱਲ ਹੈ ਕਿ ਇੱਕ 골ਡ ਮੈਡਲ ਜਿੱਤ ਕੇ ਲੈ ਗਏ ਨਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਦੇ ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ ਕਿੰਨਾ ਕ ਮਾਣ ਦਾ ਮਹਿਸੂਸਾ ਹੈ ਜੀ ਬਿਲਕੁਲ ਜੀ ਮਾਨਤਾ ਦੇਖੋ ਵਰਲਡ ਦੇ ਵਿੱਚ ਖੇਡ ਕੇ ਆਇਆ ਉਹ ਵੀ ਫਰਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਨਤਾ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆ ਨਾਮ ਰੋਸ਼ਨ ਕੀਤਾ ਹੈ ਆਪਣੇ ਪੰਜਾਬ ਦਾ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ ਸਰ ਜੀ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਣਾ ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਇਸ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜਿਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਪੰਜ ਇਨ ਲਮਾ ਸਮਾ ਡਿਊਟੀ ਦੇ ਵਿੱਚ ਤੇ ਟਾਈਮ ਮੈਨੇਜਮੈਂਟ ਕਿਵੇਂ ਕਰਦੇ ਗੇਮਾਂ ਦੇ ਵਿੱਚ ਕਰਨੀ ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਹਾਰਡਵਰਕ ਕਰਨਾ ਪੈਂਦਾ ਦਿਨ ਰਾਤ ਇੱਕ ਕਰਨੀ ਪੈਂਦੀ ਹੈ ਹਨਾ ਕਿੰਦਾ ਕਿ ਟਾਈਮ ਮੈਨੇਜ ਕਰਦੀ ਡਿਊਟੀ ਤੇ 24 ਘੰਟੇ ਦੀ ਹੁੰਦੀ ਤੁਹਾਡੀ ਕਿਸ ਤਰ੍ਹਾਂ ਮੈਨੇਜ ਕਰਦੇ ਜੀ ਬਿਲਕੁਲ ਜੀ ਦੇਖੋ ਡਿਊਟੀ ਦੇ ਨਾਲ ਨਾਲ ਗੇਮ ਕਰਨਾ ਇੱਕ ਮਤਲਬ ਕਿ ਆਪਣੇ ਆਪ ਨੂੰ ਚੈਲੰਜ ਦੇਣ ਵਾਲਾ ਕੰਮ ਹੈ ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ ਸਾਡਾ ਕੋਈ ਫਿਕਸ ਟਾਈਮ ਨਹੀਂ ਹੈ ਆਫਿਸ ਦੀ ਜਿਹੜੀ ਡਿਊਟੀ ਹੁੰਦੀ ਆ ਨਾ ਬੈਂਕ ਦੇ 5 ਤੋਂ 9 ਤੋਂ 5 ਛੁੱਟੀ ਕੀਤੀ ਘਰ ਆ ਗਏ ਸਾਡਾ ਕੋਈ ਟਾਈਮ ਨਹੀਂਗਾ ਸਾਡੀ 6 ਵਜੇ ਡਿਊਟੀ ਸਰੇ ਸ਼ੁਰੂ ਹੋ ਗਈ ਖਤਮ ਦਾ ਹੁੰਦਾ ਟਾਈਮ ਨਹੀਂ ਹੁੰਦਾ ਕੋਈ ਵੀ ਇਹ ਰੈਅਲਿਟੀ ਆ ਕਿ ਸਾਨੂੰ ਬਹੁਤ ਲੋਕ ਪੁੱਛਦੇ ਨੇ ਤੁਹਾਡਾ ਟਾਈਮਿੰਗ ਫਿਕਸ ਹੈਗਾ ਵਾ 8 ਤੋਂ ਵੱਡ 12 ਘੰਟੇ ਕਰ ਰਿਹਾ ਮੈਂ ਸਾਡਾ ਕੋਈ ਟਾਈਮ ਨਹੀਂ ਹੈ ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੇ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਮਨੇਸਲਿੰਗ ਦਾ ਤੁਸੀਂ ਦੇਖ ਹੀ ਲਿਆ ਦੇਸੀ ਡਿਮਾਰਡ ਬਣਾ ਕੇ ਮਿਲਦੇ ਬ੍ਰਦਰ ਨੇ ਉਹ ਮਕੈਨਿਕ ਹੈ ਬ੍ਰਦਰ ਮੇਰਾ ਤੋਂ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਹਾਂ ਤੇ ਆਪਣੇ ਗੇਮ ਨੇ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ ਹਾਂ ਸਾਇਲ ਜੀ ਜਾਨਣਾ ਚਾਹੁੰਗਾ ਆਰਮ ਦੇ ਸਿੰਗ ਦੀ ਗੱਲ ਕਰ ਲਈਏ ਬੜਾ ਜ਼ੋਰ ਲੱਗਦਾ ਕਿ ਸੱਚੀ ਗੱਲ ਹੈ ਕਿ ਕੱਲਾ ਹੱਥ ਦਾ ਜ਼ੋਰ ਹੁੰਦਾ ਕਿ ਪੂਰੀ ਬੋਡੀ ਦਾ ਜ਼ੋਰ ਲੱਗਦਾ ਜਿਵੇਂ ਆਰਮ ਨੇ ਸਿੰਗ ਰਕ ਕੋਈ ਜ਼ੋਰ ਰੱਖ ਕੇ ਕਹਦੀਏ ਸਾਹਮਣੇ ਵਾਲੇ ਦੀ ਵੀ ਤਾਕਤ ਨੂੰ ਜਿਹੜਾ ਕਿ ਇੱਕ ਮਤ ਮਾਰਨੀ ਹੁੰਦੀ ਜੀ ਬਿਲਕੁਲ ਜੀ ਇਹ ਚੀਜ਼ ਮੈਂ ਨਵੇਂ ਜਿਹੜੇ ਨੌਜਵਾਨ ਇਸ ਗੇਮ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ ਕਿ ਜਿਹੜੀ ਇਹ ਗੇਮ ਦਾ ਜੋਰ ਹੈ ਖੇਡ ਚਾਹੇ ਕੋਈ ਵੀ ਹੈ ਕੋਈ ਕਬੱਡੀ ਹੈ ਕੋਈ ਐਥਲੈਟਿਕ ਹੈ ਜੀ ਕੋਈ ਬਾਸਕਟਬਾਲ ਹੈ ਵਾਲੀਬਾਲ ਹੈ ਕੋਈ ਵੀ ਗੇਮ ਹੈ ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ ਜੇ ਸਾਰੇ ਪਾਰਟ ਕੰਮ ਕਰਨਗੇ ਬੋਡੀ ਦੇ ਤੇ ਅਸੀਂ ਜਿਹੜੇ ਆ ਉਹ ਕੇ ਪਤਾਗੇ ਸੋ ਸੇਮ ਗੇਮ ਉਹ ਵੀ ਐਵੀ ਗੇਮ ਇਦਾਂ ਹੀ ਆਮਨੇਸਲਿੰਗ ਜ਼ਰੂਰੀ ਨਹੀਂ ਹੈ ਕਿ ਅਸੀਂ ਬਾਹ ਦਾ ਜੋਰ ਲਗਾ ਰਹੇ ਹਾਂ ਹੱਥ ਨਾਲ ਹੱਥ ਫੜਿਆ ਹੋਵੇ ਦੂਸਰੇ ਦਾ ਤੇ ਸਾਡੀ ਇਕੱਲੇ ਬਾਹ ਨਾਲ ਜੋਰ ਲੱਗ ਰਿਹਾ ਹੈ ਇਹਦੇ ਚ ਸਾਡੇ ਲੱਤਾਂ ਦਾ ਪੈਰਾਂ ਦਾ ਬਾਹਾਂ ਦਾ ਅੱਥਾ ਤੱਕ ਕੀ ਆਪਣੇ ਅੱਖਾਂ ਦਾ ਜੋਰ ਲੱਗਦਾ ਅੱਛਾ ਜਦੋਂ ਮਤਲਬ ਕਿ ਫਾਈਟ ਫਸੀ ਜਾਂਦੀ ਹੈ ਪੰਜਾ ਫਸੀ ਜਾਂਦਾ ਹੈ ਜੋਰ ਲੱਗਦਾ ਦੋਨਾਂ ਦਾ ਬਰਾਬਰ ਹੁੰਦੇ ਨੇ ਪਲੇਅਰ ਜੋਰਾਂ ਦੇ ਵਿੱਚ ਉਦੋਂ ਸਾਡੇ ਅੱਖਾਂ ਦਾ ਵੀ ਜੋਰ ਆਂਦਾ ਹੈ ਇਹਦੇ ਅੱਖਾਂ 'ਚ ਕਈ ਵਾਰ ਬਲੱਡ ਵੀ ਆ ਜਾਂਦਾ ਹੈ ਇੱਥੋਂ ਤੱਕ ਮਤਲਬ ਕਿ ਜਿਹੜਾ ਇਹਦਾ ਜੋਰ ਹੈਗਾ ਹੈ ਅੱਖਾਂ 'ਚ ਬਲੱਡ ਕਿਸ ਤੋਂ ਬਲਕੇ ਪੂਰਾ ਸਿਰ ਤੱਕ ਜਦੋਂ ਆਪਾਂ ਹੱਥ ਪਕੜਿਆ ਵਾ ਸਾਡੀ ਹੁੱਕ ਵਿੱਚ ਪੋਜੀਸ਼ਨ ਤੇ ਸਾਡੀ ਹੁੱਕ ਪੰਜਾ ਫਸ ਗਿਆ ਉਹਦੇ ਵਿੱਚ ਫਿਰ ਅਸੀਂ ਇੱਕੋ ਸਾਚ ਅਸੀਂ ਜ਼ੋਰ ਲਗਾ ਰਹੇ ਹਾਂ ਤੁਸੀਂ ਟਰਾਈ ਕਰਨਾ ਕਦੀ ਕਿਸੇ ਦਾ ਹੱਥ ਪਕੜ ਕੇ ਜ਼ੋਰ ਲਾ ਕੇ ਦੇਖਣਾ ਇੱਕੋ ਸਾ ਦੇ ਵਿੱਚ ਤੁਹਾਡੇ ਅੱਖਾਂ 'ਚ ਜ਼ੋਰ ਆਈ अच्छा ਤੇ ਸਾਜੀ ਜਦੋਂ ਅਸੀਂ ਕਰਦੇ ਹਾਂ ਜੋ ਸਾਹਮਣੇ ਵਾਲਾ ਕੰਪੀਟ ਕਰ ਰਹੇ ਹੁੰਦਾ ਸਾਡੇ ਨਾਲ ਕੀ ਅੰਦਰ ਮਾਈਂਡ ਦੇ ਵਿੱਚ ਕੀ ਚੱਲਦਾ ਹੁੰਦਾ ਕਿਉਂਕਿ ਇਨੀ ਦੇਰ ਤੇ ਤੁਸੀਂ ਨਿਭਾਉਂਦੇ ਆਪਣੀ ਸੇਵਾ ਵੀ ਨਿਭਾਈਆਂ ਉਦੋਂ ਕੀ ਮਾਈਂਡ ਦੇ ਵਿੱਚ ਆਉਂਦਾ ਕਿ ਜੋ ਚੀਜ਼ ਤੁਹਾਨੂੰ ਸਫਲਤਾ ਦੀ ਮੂਰਤ ਲੈ ਜਾਂਦੀ ਹੈ ਘਰ ਕਾਰ ਬਾਰ ਦੇ ਸਪੋਰਟ ਦੇ ਕਾਲ ਮਾਪ ਉਹਦਾ ਸਪੋਰਟ ਕਹਿੰਦੇ ਹੋ ਕਿਸ ਤਰ੍ਹਾਂ ਮੈਨੂੰ ਮੋਟੀਵੇਸ਼ਨ ਕਿਸ ਨਾਲ ਮਿਲਦੀ ਉਸ ਵਕਤ ਜੀ ਬਿਲਕੁਲ ਜੀ ਮੋਟੀਵੇਟ ਕਰਨ ਵਾਲੀ ਮੇਰੀ ਫੈਮਲੀ ਹੀ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਹੋਂਦ ਤੱਕ ਪਹੁੰਚਾਇਆ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਸਭ ਤੋਂ ਪਹਿਲਾਂ ਦੇ ਮੇਰੇ ਮਦਰ ਨੇ ਘਰ ਵਿੱਚ ਮੇਰੀ ਵਾਈਫ ਹੈ ਮੇਰਾ ਛੋਟਾ ਬੇਟਾ ਵੀ ਹੈ ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਦੋ ਸਭ ਤੋਂ ਵੱਡੇ ਮੈਨੂੰ ਪੂਰੀ ਸਪੋਰਟ ਕਰਦੇ ਨੇ ਇਥੋਂ ਤੱਕ ਕਿ ਕੋਈ ਟੂਰਨਾਮੈਂਟ ਹੁੰਦਾ ਹੈ ਜਿਵੇਂ ਮੈਂ ਆਲ ਇੰਡੀਆ ਪੁਲਿਸ ਗੇਮਸ ਖੇਡਣ ਜਾਣੀ ਹੈ ਉਹ ਮੇਰੇ ਨਾਲ ਜਾਂਦੇ ਨੇ ਖੇਡਣ ਲਈ ਅੱਛਾ ਮੈਨੂੰ ਹੌਸਲਾ ਦੇਣ ਲਈ ਉੱਥੇ ਰਹਿੰਦੇ ਵੀ ਨੇ ਮੇਰੇ ਨਾਲ ਮਾਈਂਸ 6 ਦਿਨ ਜਿੰਨੇ ਦਿਨ ਟੂਰਨਾਮੈਂਟ ਚੱਲਦਾ ਹੈ ਆਲ ਇੰਡੀਆ ਗੇਮਸ ਹੁੰਦੀ ਹੈ ਮੇਰੇ ਮਦਰ ਮੇਰੇ ਨਾਲ ਹੀ ਜਾਂਦੇ ਨੇ ਅੱਛਾ ਕਿ ਨਹੀਂ ਮੈਂ ਨਾਲ ਹੀ ਜਾਣਾ ਤੇਰੇ ਤੂੰ ਇਕੱਲੇ ਨੇ ਕਿੱਥੇ ਜਾਣਾ ਇੰਨੀ ਦੂਰ ਅੱਛਾ ਠੀਕ ਹੈ ਕਿ ਨਹੀਂ ਨਾਲ ਕੋਈ ਸਪੌਟ ਵਾਲਾ ਵੀ ਚਾਹੀਦਾ ਹੈ ਸੋ ਇਸ ਕਰਕੇ ਜਿਹੜੇ ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਨੇ ਗੇਮ ਨੂੰ ਲੈ ਕੇ ਕਿ ਤੂੰ ਘਰ ਦਾ ਨਾਮ ਰੋਸ਼ਨ ਕਰ ਰਿਹਾ ਹੈ ਸਾਡੇ ਗਲੀ ਮੱਲੇ ਦਾ ਨਾਮ ਰੋਸ਼ਨ ਹੋਇਆ ਹੈ ਕਿ ਚਲੋ ਚਾਰ ਬੰਦੇ ਹੁਣ ਮੈਨੂੰ ਵੇਖ ਕੇ ਆਪੇ ਰੁਕਦੇ ਵੀ ਨਹੀਂ ਕਿ ਭਾਜੀ ਤੁਸੀਂ ਉਹੀ ਉਹ ਤੁਹਾਡੀ ਇੰਟਰਵਿਊ ਦੇਖੀ ਸੀ ਮੈਂ ਤਾਂ ਤੁਸੀਂ ਖੇਡ ਕੇ ਆਏ ਵਰਲਡ ਚੈਂਪੀਅਨਸ਼ਿਪ ਤੇ ਫੋਟੋ ਵੀ ਲੈਂਦੇ ਨੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਇੱਕ ਚੀਜ਼ ਦੀ ਕਿ ਮੈਂ ਇੱਕ ਇਸ ਟਾਈਮ ਇੰਡੀਆ ਪਲੇਅਰ ਹੈਗਾ ਵਾ ਜੀ ਸਰ ਜੀ ਇੱਕ ਗੱਲ ਹੈ ਕਿ ਜਦੋਂ ਅਪਜਿਤ ਕਿ ਆਨੇ ਆ ਮਾਨ ਸਨਮ ਮਿਲਦਾ ਡਿਪਾਰਟਮੈਂਟ ਨੇ ਮਾਨ ਸਨਮਾਨ ਕੀਤਾ ਹੋਵੇਗਾ ਹਨਾ ਕਿ ਕਿੰਨਾ ਕੁ ਉਹ ਤੋਂ ਫਕਰ ਮਹਿਸੂਸ ਹੁੰਦਾ ਕਿ ਜੋ ਆਪਣਾ ਡਿਪਾਰਟਮੈਂਟ ਜੋ ਸਾਥ ਦਵੇ ਤੇ ਹਾਲੇ ਕਿਤੇ ਨਾ ਕਿਤੇ ਕੁਝ ਹੋਰ ਵੀ ਕਮੀ ਵਿਸ਼ੇ ਲੱਗਦੀ ਕਿ ਕਿ ਇਹ ਵਲੋਗ ਹੋਰ ਮਾਨ ਸਨਮਾਨ ਹੋਏ ਤੇ ਅਸੀਂ ਹੋਰ ਨਾਮ ਰੋਸ਼ਨ ਕਰੀ ਜੀ ਬਿਲਕੁਲ ਜੀ ਦੇਖੋ ਡਿਪਾਰਟਮੈਂਟ ਨੇ ਆਪਣਾ ਮਾਨ ਸਨਮਾਨ ਕਰਨਾ ਸੀ ਉਹਨਾਂ ਨੇ ਕੀਤਾ ਹੈ ਬਹੁਤ ਵਧੀਆ ਕੀਤਾ ਹੈ ਆਪਣੇ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਐਪੀਐਸ ਉਹਨਾਂ ਨੇ ਮੇਰਾ ਬਹੁਤ ਵਧੀਆ ਮਾਨ ਸਨਮਾਨ ਕੀਤਾ ਹੈ ਮੈਨੂੰ ਬੁਲਾ ਕੇ ਬਹੁਤ ਅਪਰੀਸ਼ੀਏਟ ਕੀਤਾ ਮੈਨੂੰ ਹੌਸਲਾ ਦਿੱਤਾ ਹੈ ਤੂੰ ਅੱਗੇ ਵੀ ਹੋਰ ਮੈਡਲ ਲੈ ਕੇ ਆ ਪੰਜਾਬ ਕੋសារ ਨਾਮ ਰੋਸ਼ਨ ਕਰ ਬਟ ਮੈਂ ਇਸ ਗੱਲ ਦਾ ਚਲੋ ਨਮੋਸ਼ੀ ਲਈ ਮੈਨੂੰ ਕਿ ਤੈਨੂੰ ਸਰਕਾਰ ਵੱਲੋਂ ਕੀ ਅਪਰੀਸ਼ੀਏਟ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦਾ ਹੈ ਇਸ ਟਾਈਮ ਖੇਡਾਂ ਦੇ ਨਾਲ ਬਹੁਤ ਅੱਗੇ ਲੈ ਕੇ ਜਾ ਰਹੀ ਖੇਡਾਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਹੈ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਜਦੋਂ ਅਸੀਂ ਕੋਈ ਲੋਕਲ ਟੂਰਨਾਮੈਂਟ ਇੱਥੇ ਕਰਵਾਨੇ ਆ ਨਾ ਤਕਰੀਬਨ 20 ਤੇ 250 ਤੋਂ 300 ਯੰਗ ਮੁੰਡੇ ਜਿਹੜੇ ਆ ਉਸ ਟੂਰਨਾਮੈਂਟ ਲਈ ਇਕੱਠੇ ਹੁੰਦੇ ਨੇ ਖੇਡਣ ਲਈ ਅੱਛਾ ਉਹਨਾਂ ਦੀ ਏਸ਼ ਕਿੰਨੀ ਹੈ 16 ਸਾਲ ਤੋਂ ਲੈ ਕੇ 22 ਸਾਲ ਤੱਕ ਯੰਗ ਮੁੰਡੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਸ਼ਨ ਕਰਦੇ ਨੇ ਜਦੋਂ ਲੋਕਲ ਹਜੇ ਲੋਕਲ ਟੂਰਨਾਮੈਂਟ ਤੇ ਹੈ ਤੇ ਮੈਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਇਸ ਗੇਮ ਦੇ ਜਿਹੜੇ ਆ ਕੰਪੀਟੀਸ਼ਨ ਕਰਵਾਈ ਜਾਣ ਮਤ ਤੋਂ ਵੱਧ ਕਿ ਲੋਕਾਂ ਨੂੰ ਵੀ ਇਸ ਗੇਮ ਦਾ ਪਤਾ ਚੱਲੇ ਠੀਕ ਹੈ ਜੀ ਇਹ ਕਹਿਣਾ ਚਾਹ ਰਿਹਾ ਜੀ ਮੈਂ ਬਹੁਤ ਧੰਨਵਾਦਤਾ ਜਿਸ ਤਰ੍ਹਾਂ ਕਿਸਾਨ ਜੀ ਨਾਲ ਗੱਲਬਾਤ ਕੀਤੀ ਹੈ ਮਾਨ ਜਿਹੜਾ ਵਿਦਾਇ ਅਦੇਸ਼ ਦੇ ਲਈ ਦੇਖਿਆ ਜਾ ਰਿਹਾ ਤਾਂ ਬਹੁਤ ਮੁਸ਼ਕਲ ਹੁੰਦਾ ਹੈ ਇਹ ਕੋਈ ਇੱਕ ਦਿਨ ਦੀ ਮਿਹਨਤ ਨਹੀਂ ਹੈ ਇਹ ਬੜੇ ਸਾਲਾਂ ਦੀ ਮਿਹਨਤ ਹੈ ਜਿਹੜੇ ਇੱਥੋਂ ਤੱਕ ਲੈ ਕੇ ਆਈ ਹੈ ਪਰ ਦੇਖਿਆ ਜਾਵੇ ਤਾਂ ਡਿਪਾਰਟਮੈਂਟ ਪੰਜਾਬ ਪੁਲਿਸ ਦਾ ਮਾਨ ਸਨਮਾਨ ਉਹਨਾਂ ਵੱਲੋਂ ਵੀ ਕੀਤਾ ਗਿਆ ਸਪੋਰਟ ਕੀਤਾ ਗਿਆ ਪਰ ਦੇਖਿਆ ਜਾਵੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹੈ ਕਿ ਉਹ ਜਿਹੇ ਵਰਗੇ ਪਲੇਅਰਾਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ ਹੈ ਕਿ ਇਹ ਅੱਗੇ ਵੱਧ ਕੇ ਜਿਹੜਾ ਕਿ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰਨ ਕਿਉਂਕਿ ਕਿਤਨੇ ਕਿਤੇ ਕਮੀ ਪੇਸ਼ ਹੀ ਰਹਿ ਜਾਂਦੀ ਹੈ ਸਰਕਾਰ ਜਿਹੜੀ ਕਿ ਉਹ ਦੂਰ ਕਰੇ ਜਿਹੜਾ ਇਹਨਾਂ ਦਾ ਮਨ ਦਾ ਬੰਦ ਦਾ ਜਿਹੜਾ ਮਾਨ ਸਨਮਾਨ ਆ ਉਹ ਜ਼ਰੂਰ ਦੇਵੇ ਆਸ ਕਰਦੇ ਆਂ ਪੰਜਾਬ ਸਰਕਾਰ ਇਹਨਰੀ ਆਵਾਜ਼ ਜ਼ਰੂਰ ਸੁਨੇਗੀ ਤੇ ਇਹਨਾਂ ਦਾ ਜਿਹੜਾ ਬੰਦ ਦਾ ਮਾਨ ਸਨਮਾਨ ਇਹਨਾਂ ਨੂੰ ਜ਼ਰੂਰ ਦੇਵੇਗੀ ਵਿਰੋਧਿਆ ਜਰਵੈ ਸਿਮਸ ਕਵਲਦ ਸਿਟੀ ਹੈਡਲਾਈਨ ਜ਼ੰਬੀਸ